ਜੋ ਦੋ ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾਂ ਨੇ ਲਾਈ ਸੀ, ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ 'ਚ ਜਾਣੇ ਅਣਜਾਣੇ ਗਲਤੀਆਂ ਹੋਈਆਂ, ਅਸੀਂ ਉਹਨਾਂ ਦੀ ਖਿਮਾ ਜਾਚਕਾ ਲਈ। ਭਾਵੇਂ ਅਕਾਲੀ ਦਲ ਵਿੱਚ ਰਹਿੰਦਿਆਂ ਵੀ ਕੋਈ ਸਾਡੇ ਤੋਂ ਕੁਤਾਹੀਆਂ ਹੋਈਆਂ, ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਥੇਦਾਰ ਸਾਹਿਬਾਨਾਂ ਨੂੰ ਦੇ ਕੇ ਆਏ ਸੀ ਤੇ ਉਹ ਤੋਂ ਬਾਅਦ ਉਹਨਾਂ ਨੇ ਸਾਰੀ ਸਮੀਖਿਆ ਵੀ ਕੀਤੀ ਆ, ਉਹ ਤੋਂ ਬਾਅਦ ਜੋ ਸੇਵਾ ਵੀ ਲਾਈ ਆ। ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਦਾ ਜੋ ਚਿੱਤਰ ਚਿੱਤਰਿਆ ਜਥੇਦਾਰ ਸਾਹਿਬਾਨਾਂ ਨੇ ਸਾਹਮਣੇ ਰੱਖਿਆ ਪੰਥ ਦੇ ਔਰ ਆਗੂ ਸਾਹਿਬਾਨਾਂ ਦੇ, ਅਸੀਂ ਉਹਦੇ ਤੇ ਚੱਲਣ ਦੀ ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕਰਾਂਗੇ।
ਤੁਹਾਨੂੰ ਲੱਗਦਾ ਕਿ ਹੁਣ ਨਵਾਂ ਪ੍ਰਧਾਨ ਜਿਹੜਾ ਚੁਣਨ ਦੀ, ਜਿੱਦਾਂ ਵਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ?
ਕੁਦਰਤੀ ਤੌਰ ਤੇ ਸਿੰਘ ਸਾਹਿਬਾਨਾਂ ਦਾ ਆਦੇਸ਼ ਆ, ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨੇ ਅਸਤੀਫੇ ਦਿੱਤੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ, ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ। ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ ਮਤਲਬ ਅਕਾਲੀ ਦਲ ਤੇ ਲੋਕ ਕਰਦੇ ਨੇ, ਉਹ ਹਿਤੈਸ਼ੀ ਲੋਕ ਤੇ ਮੈਂ ਕਹਿੰਦਾ ਵੀ ਪ੍ਰਕਿਰਿਆ ਹੈ, ਉਹ ਕਮੇਟੀ ਬਣਾਈ ਆ, ਕਮੇਟੀ ਦੀ ਜ਼ਿੰਮੇਵਾਰੀ ਲਾਈ ਆ, ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ।
ਪ੍ਰਕਿਰਿਆ ਜੇਕਰ ਉਸ ਭਾਵੇਂ ਸੁਖਬੀਰ ਬਾਦਲ ਹੀ ਹੋਣ।
ਮੈਂ ਤਾਂ ਇਹੀ ਚਾਹੁੰਦਾ, ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਜੋੜ ਸਕੀਏ।
ਚਾਰ ਤਰੀਕ ਤੋਂ ਬਾਅਦ ਲਗਾਤਾਰ ਦੇਖ
ਦੀਆਂ ਸਾਜ਼ਿਸ਼ਾਂ, ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਰਾਸਰ ਗਲਤ ਆ ਔਰ ਉਹਦੀ ਅਸੀਂ ਨਿੰਦਾ ਵੀ ਕੀਤੀ ਆ, ਨਾ ਮੰਨ ਲਓ ਸਾਡਾ ਧਰਮ ਸਿਖਾਉਂਦਾ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਂਝ, ਪਿਆਰ, ਇਤਫਾਕ ਜਿਹੜਾ ਹੈ ਪੰਥਕ ਸਫਾਂ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਝੰਡੇ ਥੱਲੇ, ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ।
ਨਾ ਦਈਏ। ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਆਇਆ, ਇਨ ਬਿਨ ਉਹਦੀ ਪਾਲਣਾ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਸਾਹਿਬਾਨਾਂ ਨੇ ਉਦਣ ਹੀ ਦੋ ਤਰੀਕ ਨੂੰ ਮਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸੁਧਾਰ ਲਹਿਰ ਆ, ਇਹਨੂੰ ਸਮੇਟ ਦੇਣਾ ਆ, ਵਾਈਂਡ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾਹ ਦੇ ਦੇ- ਦੇ ਦੇਣੀ ਆ। ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ, ਅੱਜ ਉਹ ਸੇਵਾ ਮੁਕੰਮਲ ਹੋਈ ਆ। ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਆ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ, ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਾਰੇ ਲੀ- ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ, ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਆ।
ਜਿਹੜੀ ਲਗਾਤਾਰ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਹੁਣ ਅਸੀਂ ਕਹਿ ਸਕਦੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਣੇ ਸ਼ੁਰੂ ਹੋ ਚੁੱਕੇ?
ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸਿਰੋਂ ਬਣਾਉਣਾ ਆ। ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ। ਧਾਮੀ ਸਾਹਿਬ ਉਹਦੇ ਮੁੱਖ ਨੇ ਉਸ ਕਮੇਟੀ ਦੇ। ਲੇਕਿਨ ਸਿੰਘ ਸਾਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ, ਤੇ ਸਿੱਖ ਪੰਥ ਵਿੱਚ, ਗੁਰੂ ਕੀ ਸੰਗਤ ਵਿੱਚ ਇੱਕ ਆਸ ਬੱਝ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ, ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ, ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਧਾਨ ਚੁਣਿਆ ਜਾਊਗਾ। ਇਹ ਲੋਕਾਂ ਨੂੰ ਬੜੀ ਆਸ ਹੈ, ਬੜੀ ਉਮੀਦ ਆ। ਜੋ ਸਿੰਘ ਸਾਹਿਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ, ਹਜੇ ਉਸ ਨੂੰ ਸ਼ੁਰੂ ਕਰਨਾ ਆ, ਪਰ ਸਾਨੂੰ ਇਹ ਆਸ ਆ ਤਾਂ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹ ਸਿੰਘ ਸਾਹਿਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ, ਤਕੜੇ ਕਰਾਂਗੇ, ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ, ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ, ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ।